PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਵੀਰਵਾਰ ਦੇ ਦਿਨ ਦੀ ਸ਼ੁਰੂਆਤ ਕੋਈ ਬਾਹਲੀ ਚੰਗੀ ਨਹੀਂ ਰਹੀ। ਦੇਸ਼ ਦਾ ਇੱਕ ਹਿੱਸਾ ਐਸਾ ਵੀ ਹੈ ਜਿੱਥੇ ਸੂਰਜ ਆਮ ਲੋਕਾਂ ਦੀ ਚੀਕ ਚਿਹਾੜੇ ਦੇ ਨਾਲ ਚੜਿਆ। ਇੱਕ ਬੱਸ ਸੀ ਜੋ ਕਿ ਬਿਹਾਰ ਤੋਂ ਲੈ ਕੇ ਦਿੱਲੀ ਤੱਕ ਜਾ ਰਹੀ ਸੀ, ਪਰ ਉੱਤਰ ਪ੍ਰਦੇਸ਼ ਦੇ Lucknow ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਈ। ਚਲਦੀ ਬੱਸ ਹੀ ਅੱਗ ਦਾ ਗੋਲਾ ਬਣ ਗਈ। ਪਹਿਲਾਂ ਬੱਸ ਦੇ ਵਿੱਚ ਧੂੰਆਂ ਉੱਠਿਆ ਤੇ ਉਸ ਤੋਂ ਬਾਅਦ ਦੇਖਦੇ ਹੀ ਦੇਖਦਿਆਂ ਅੱਗ ਲੱਗ ਗਈ ਔਰ ਇਸ ਬੱਸ ਦੇ ਵਿੱਚ ਕਰੀਬ 80 ਲੋਕ ਸਵਾਰ ਸੀ ਔਰ ਚੀਕ ਚਿਹਾੜਾ ਮਚ ਜਾਂਦਾ ਹੈ ਜਿਵੇਂ ਹੀ ਪਤਾ ਚੱਲਦਾ ਹੈ ਕਿ ਬੱਸ ਦੇ ਵਿੱਚ ਅੱਗ ਲੱਗ ਗਈ ਹੈ। ਅਫੜਾ ਦਫੜੀ ਮਚ ਜਾਂਦੀ ਹੈ, ਲੋਕ ਆਪਣੀ ਜਾਨ ਬਚਾਉਣ ਦੇ ਲਈ ਬਾਹਰ ਭੱਜਦੇ ਨੇ। ਮੇਨ ਗੇਟ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿਉਂਕਿ ਐਮਰਜੈਂਸੀ ਗੇਟ ਨਹੀਂ ਖੁੱਲੇ ਤੇ ਇਸੇ ਦਰਮਿਆਨ ਕੁਝ ਲੋਕ ਡਿੱਗ ਜਾਂਦੇ ਨੇ ਤੇ ਕੁਝ ਲੋਕ ਆਪਣੀ ਜਾਨ ਬਚਾਉਣ ਦੇ ਲਈ ਉਹਨਾਂ ਹੀ ਡਿੱਗੇ ਹੋਏ ਲੋਕਾਂ ਦੇ ਉੱਤੇ ਪੈਰ ਰੱਖ ਕੇ ਬਾਹਰ ਨਿਕਲ ਜਾਂਦੇ ਨੇ। ਇੱਕ ਬੜਾ ਹੀ ਮੰਦਭਾਗਾ ਹਾਦਸਾ ਹੋਇਆ, ਚੀਕ ਚਿਹਾੜਾ ਮਚ ਜਾਂਦਾ ਹੈ। 80 ਸਵਾਰੀਆਂ ਮੌਜੂਦ ਸੀ ਬੱਸ ਦੇ ਵਿੱਚ। ਜਦੋਂ ਅੱਗ ਲੱਗਦੀ ਹੈ ਤਾਂ ਜ਼ਿਆਦਾਤਰ ਸਵਾਰੀਆਂ ਸੁੱਤੀਆਂ ਹੋਈਆਂ ਸੀ ਕਿਉਂਕਿ ਬੀਤੇ ਦਿਨ ਇਹ ਬੱਸ ਬਿਹਾਰ ਤੋਂ ਚੱਲੀ ਸੀ ਔਰ ਇਸਨੇ ਪਹੁੰਚਣਾ ਸੀ ਅੱਜ ਸ਼ਾਮ ਨੂੰ ਦਿੱਲੀ, ਪਰ ਅੱਜ ਤੜਕਸਾਰ ਹੀ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸੇ ਦੇ ਵਿੱਚ 5 ਲੋਕਾਂ ਦੀ ਜਾਨ ਚਲੀ ਗਈ ਹੈ। ਇਹਨਾਂ 5 ਲੋਕਾਂ ਦੇ ਵਿੱਚ 2 ਬੱਚੇ ਵੀ ਨੇ। ਹਲੇ ਉਮਰ ਤਾਂ ਉਹਨਾਂ ਦੀ ਕਨਫਰਮ ਨਹੀਂ ਹੋਈ, ਲੇਕਿਨ ਦੱਸਿਆ ਜਾਂਦਾ ਕਿ ਇੱਕ 2 ਸਾਲ ਔਰ ਇੱਕ 4 ਸਾਲ ਦੇ ਕਰੀਬ ਬੱਚਾ ਹੈ ਜਿਨ੍ਹਾਂ ਦੀ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਕੁੱਲ 5 ਲੋਕਾਂ ਨੇ ਆਪਣੇ ਇਸ ਹਾਦਸੇ ਦੇ ਵਿੱਚ ਜਾਨ ਖੋ ਦਿੱਤੀ ਹੈ। ਤਸਵੀਰਾਂ ਤੁਹਾਨੂੰ ਦੋ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਜਦੋਂ ਤੜਕਸਾਰ ਅੱਗ ਲੱਗੀ Lucknow ਦੇ ਵਿੱਚ। ਸਵੇਰ ਦਾ ਸਮਾਂ ਸੀਗਾ, ਹਲੇ ਸੂਰਜ ਚੜ੍ਹ ਹੀ ਰਿਹਾ ਸੀ ਕਿ ਬੱਸ ਨੂੰ ਅੱਗ ਲੱਗ ਜਾਂਦੀ ਹੈ। ਔਰ ਇਹ ਵੀ ਦੱਸਿਆ ਜਾਂਦਾ ਕਿ ਬੱਸ ਦੇ ਵਿੱਚ 5-7 ਸਿਲੰਡਰ ਵੀ ਰੱਖੇ ਹੋਏ ਸੀ। ਹੁਣ ਆਮ ਬੱਸ ਦੇ ਵਿੱਚ ਸਿਲੰਡਰ ਕੌਣ ਲੈ ਕੇ ਜਾਂਦਾ ਹੈ, ਇਹ ਸਵਾਲੀਆ ਨਿਸ਼ਾਨ ਹੈ। ਕੀ ਬੱਸ ਦੇ ਵਿੱਚ ਜਿਹੜੇ ਮੁਲਾਜ਼ਮ ਸੀ, ਡਰਾਈਵਰ ਸੀ ਔਰ ਕੰਡਕਟਰ ਸੀ, ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਬੱਸ ਸਵਾਰੀਆਂ ਔਰ ਉਹਨਾਂ ਦਾ ਸਮਾਨ ਢੋਣ ਵਾਸਤੇ ਹੁੰਦੀ ਹੈ? ਸਮਾਨ ਵੀ ਉਹ ਜਿੰਨਾ ਕੁ ਲਿਜਾਇਆ ਲੋਕਾਂ ਨੇ ਨਾਲ ਜਾਣਾ ਹੁੰਦਾ ਆਪਣੇ, ਸਿਲੰਡਰ ਕੀ ਕਰ ਰਹੇ ਸੀ? ਤਾਂ ਦੋ ਤਸਵੀਰਾਂ ਇਸ ਵਕਤ ਤੁਹਾਡੇ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ। ਪਹਿਲੀ ਜੋ ਤਸਵੀਰ ਹੈ ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਜੋ ਬੱਸ ਹੈ ਅੱਗ ਦਾ ਗੋਲਾ ਬਣ ਚੁੱਕੀ ਹੈ ਔਰ ਦੂਸਰੀ ਤਸਵੀਰ ਦੇ ਵਿੱਚ ਅੱਗ ਤੇ ਕਾਬੂ ਪਾਇਆ ਜਾ ਰਿਹਾ ਹੈ। ਬੜੀਆਂ ਹੀ ਮੰਦਭਾਗੀਆਂ ਤਸਵੀਰਾਂ ਨੇ। Lucknow ਦੇ ਵਿੱਚ ਤੜਕਸਾਰ ਇੱਕ ਬਹੁਤ ਵੱਡਾ ਖਤਰਨਾਕ ਹਾਦਸੇ ਦਾ ਸ਼ਿਕਾਰ ਹੋਈ ਹੈ ਬੱਸ, ਜਿਸ ਦੇ ਵਿੱਚ 5 ਲੋਕਾਂ ਦੀ ਜਾਨ ਚਲੀ ਗਈ ਹੈ। 5 ਲੋਕਾਂ ਦੇ ਵਿੱਚ 2 ਬੱਚੇ ਵੀ ਸ਼ਾਮਿਲ ਦੱਸੇ ਜਾ ਰਹੇ ਨੇ। 5 ਯਾਤਰੀਆਂ ਦੀ ਸੜ ਕੇ ਮੌਤ ਹੋ ਗਈ ਹੈ ਔਰ ਇਸ ਦੇ ਵਿੱਚ 80 ਦੇ ਕਰੀਬ ਦੱਸੀ ਜਾ ਰਹੀਆਂ ਨੇ ਕਿ ਸਵਾਰੀਆਂ ਸੀ। ਔਰ ਹਾਦਸੇ ਦਾ ਸਮਾਂ ਸਵੇਰੇ ਕਰੀਬ 5 ਵਜੇ, ਯਾਨੀ ਕਿ 4:45 ਤੋਂ 5 ਵਜੇ ਦੇ ਵਿੱਚ ਦਾ ਸਮਾਂ ਸੀ ਜਦੋਂ ਇਹ ਬੱਸ ਨੂੰ ਅੱਗ ਲੱਗੀ ਹੈ। ਬੱਸ ਦੇ ਅੰਦਰ ਇੱਕੋ ਦਮ ਭਗਦੜ ਮਚ ਜਾਂਦੀ ਹੈ। ਹੋਰ ਵੀ ਵੱਡੀ ਗੱਲ ਇਹ ਹੈ ਔਰ ਕਿ ਬੱਸ ਦੇ ਜੋ ਡਰਾਈਵਰ ਔਰ ਕੰਡਕਟਰ ਨੇ, ਜਿਵੇਂ ਹੀ ਉਹਨਾਂ ਨੂੰ ਪਤਾ ਚੱਲਦਾ ਕਿ ਬੱਸ ਨੂੰ ਅੱਗ ਲੱਗ ਗਈ ਹੈ, ਦੋਵੇਂ ਜਣੇ ਬੱਸ ਨੂੰ ਲਵਾਰਿਸ ਛੱਡ ਕੇ ਭੱਜ ਜਾਂਦੇ ਨੇ। ਉਹਨਾਂ ਨੇ ਸਵਾਰੀਆਂ ਦੀ ਮਦਦ ਕਰਨਾ ਵੀ ਸਹੀ ਨਹੀਂ ਸਮਝਿਆ। ਜੇਕਰ ਉਹ ਸਵਾਰੀਆਂ ਦੀ ਮਦਦ ਕਰਦੇ ਤਾਂ ਹੋ ਸਕਦਾ ਕਿ ਇੰਨਾ ਵੱਡਾ ਹਾਦਸਾ ਨਾ ਹੁੰਦਾ ਔਰ ਜਿਨ੍ਹਾਂ ਦੀ ਜਾਨ ਗਈ ਹੈ ਉਹਨਾਂ ਦੀ ਜਾਨ ਵੀ ਬਚ ਸਕਦੀ ਸੀ। ਤਾਂ ਮੌਕੇ ਦੇ ਉੱਤੋਂ ਬੱਸ ਦਾ ਡਰਾਈਵਰ ਔਰ ਕੰਡਕਟਰ ਦੋਵੇਂ ਫਰਾਰ ਹੋ ਜਾਂਦੇ ਨੇ। ਬੱਸ ਕਿਵੇਂ ਅੱਗ ਦਾ ਗੋਲਾ ਬਣ ਜਾਂਦੀ ਹੈ ਉਹਦੀਆਂ ਤਸਵੀਰਾਂ ਦੇਖੋ ਔਰ ਕਿਸ ਤਰੀਕੇ ਦੇ ਨਾਲ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ, ਪੁਲਿਸ ਕੀ ਕਹਿ ਰਹੀ ਹੈ, ਇੱਕ ਵਾਰ ਆਪਾਂ ਪੁਲਿਸ ਦੀ ਗੱਲ ਸੁਣਦੇ ਹਾਂ।
आज सुबह मोहनलालगंज थाना पुलिस को सूचना मिली कि एक प्राइवेट स्लीपर बस जो कि बेगूसराय बिहार से दिल्ली की तरफ जा रही थी, उसमें संभवतः शॉर्ट सर्किट लगने से आग लग गई है। तत्काल में पुलिस और फायर की टीम मौके पर पहुंच गई और इसमें काफ़ी लोगों को रेस्क्यू कर लिया गया, पर इसमें 5 लोग की मृत्यु हो गई है। सभी की शिनाख्त कर ली गई है, सभी बिहार के रहने वाले हैं और इसमें जो भी कार्रवाई होगी।
सर, ये बस कहाँ से आ रही थी, कहाँ को जा रही थी?
देखिए, बेगूसराय से आना बता रहे हैं और ये दिल्ली की तरफ जा रही थी। जो भी पैसेंजर उनको रेस्क्यू करा गया, उनको उनके गंतव्य के तरफ आगे आप विभाग की मदद से भेजा गया।
लगभग कितनी सवारियां इसमें बताई गई हैं सर?
देखिए, इसमें अभी 60-70 के आसपास सवारियां बता रहे हैं, बाकी का आकलन करा जा रहा है।
इसमें बच्चों की भी डेथ हुई है?
हाँ, इसमें दो बच्चों की दो।
ਤਾਂ ਹਾਦਸੇ ਦੇ ਵਿੱਚ ਕੁੱਲ 5 ਲੋਕਾਂ ਦੀ ਜਾਨ ਗਈ ਹੈ। ਪ੍ਰਤੱਖਦਰਸ਼ੀਆਂ ਦੇ ਮੁਤਾਬਕ ਜਿਹੜੀ ਇਹ ਮ੍ਰਿਤਕ ਦੇਹਾਂ ਸੀ ਇਸ ਤਰੀਕੇ ਦੇ ਨਾਲ ਝੁਲਸ ਚੁੱਕੀਆਂ ਸੀ ਅੱਗ ਦੇ ਵਿੱਚ, ਇਸ ਬੁਰੇ ਤਰੀਕੇ ਦੇ ਨਾਲ ਸੜ ਚੁੱਕੀਆਂ ਸੀ ਕਿ ਉਹਨਾਂ ਦੀ ਪਛਾਣ ਵੀ ਨਹੀਂ ਹੋ ਰਹੀ ਸੀ। ਅੱਗ ਜਦੋਂ ਬੁਝਾਈ ਗਈ ਤਾਂ ਜਿਹੜੀਆਂ ਬੱਸ ਦੀਆਂ ਸੀਟਾਂ ਸੀ ਮੱਚ ਚੁੱਕੀਆਂ, ਉਹਦੇ ਉੱਤੇ ਦੋ ਬੱਚਿਆਂ ਦੀਆਂ ਮ੍ਰਿਤਕ ਦੇਹਾਂ ਪਈਆਂ ਸੀ, ਜਦੋਂ ਕਿ ਦੋ ਮਹਿਲਾਵਾਂ ਤੇ ਇੱਕ ਨੌਜਵਾਨ ਦਾ ਜਿਹੜੀ ਮ੍ਰਿਤਕ ਦੇਹ ਸੀ ਉਹ ਸੀਟਾਂ ਦੇ ਵਿਚਾਲੇ ਫਸੀ ਹੋਈ ਸੀ। ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਪਣੀ ਜਾਨ ਬਚਾਉਣ ਦੇ ਲਈ ਭੱਜ ਰਹੇ ਹੋਣੇ ਨੇ, ਲੇਕਿਨ ਕਿਸੇ ਤਰੀਕੇ ਦੇ ਨਾਲ ਉਹ ਡਿੱਗ ਪਏ, ਲੋਕ ਉਹਨਾਂ ਨੂੰ ਮਿੱਧ ਕੇ ਬਾਹਰ ਲੰਘ ਗਏ ਤੇ ਅੱਗ ਬੁਰੇ ਤਰੀਕੇ ਦੇ ਨਾਲ ਪੂਰੀ ਗੱਡੀ ਦੇ ਵਿੱਚ ਫੈਲ ਗਈ, ਬੱਸ ਦੇ ਵਿੱਚ ਫੈਲ ਗਈ ਤੇ ਬਾਹਰ ਨਹੀਂ ਨਿਕਲ ਸਕੇ ਤੇ ਉੱਥੇ ਹੀ ਬੱਸ ਦੇ ਵਿੱਚ ਸੜ ਕੇ ਸੁਆਹ ਹੋ ਗਏ। ਪਛਾਣ ਵੀ ਨਹੀਂ ਹੋ ਪਾ ਰਹੀ ਸੀ, ਪਰ ਮ੍ਰਿਤਕ ਦੇਹਾਂ ਦੇ ਜਿਹੜੇ ਲਾਕਟ ਔਰ ਕੜੇ ਪਾਏ ਹੋਏ ਸੀ ਤੇ ਫਿਰ ਪਛਾਣ ਕੀਤੀ ਗਈ ਇਹ ਮ੍ਰਿਤਕ ਦੇਹਾਂ ਕਿਹਨਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਨੇ। ਉਸ ਤੋਂ ਬਗੈਰ ਇਹਨਾਂ ਦੀ ਪਛਾਣ ਵੀ ਨਹੀਂ ਹੋ ਪਾ ਰਹੀ ਸੀ ਕਿਉਂਕਿ ਸਿਰਫ ਹੱਡੀਆਂ ਦਾ ਢਾਂਚਾ ਹੀ ਰਹਿ ਗਿਆ ਸੀਗਾ। ਹੋਰ ਅਸੀਂ ਤੁਹਾਨੂੰ ਜ਼ਿਆਦਾ ਬੋਲ ਕੇ ਦੱਸ ਨਹੀਂ ਸਕਦੇ ਕਿ ਕਿੰਨੇ ਬੁਰੇ ਤਰੀਕੇ ਦੇ ਨਾਲ ਇਹ ਹਾਦਸਾ ਹੋਇਆ, ਕਿਸ ਤਰੀਕੇ ਦੇ ਨਾਲ ਜੋ ਲੋਕ ਸੀ ਉਹ ਸੜ ਚੁੱਕੇ ਸੀ। ਪੁਲਿਸ ਨੇ ਵੀ ਸ਼ੁਰੂਆਤੀ ਜਾਂਚ ਵਿੱਚ ਇਹ ਪਾਇਆ ਕਿ ਸ਼ਾਰਟ ਸਰਕਟ ਦੇ ਨਾਲ ਇਹ ਚੱਲਦੀ ਬੱਸ ਦੇ ਵਿੱਚ ਅੱਗ ਲੱਗੀ ਹੈ। ਐਮਰਜੈਂਸੀ ਗੇਟ ਨਹੀਂ ਖੁੱਲਿਆ, ਇਸ ਦੇ ਕਾਰਨ ਜਿਹੜੇ ਪਿੱਛੇ ਬੈਠੀਆਂ ਸਵਾਰੀਆਂ ਸੀ, ਬੱਸ ਦੇ ਪਿੱਛੇ ਵਾਲੇ ਸੀਟ ਦੇ ਪਿੱਛੇ ਬੈਠੀਆਂ ਸੀਗੀਆਂ, ਉਹ ਬਾਹਰ ਤੱਕ ਪਹੁੰਚ ਹੀ ਨਹੀਂ ਪਾਈਆਂ। ਬੱਸ ਦੇ ਵਿੱਚ ਅਫੜਾ ਤਫੜੀ ਮਚ ਜਾਂਦੀ ਹੈ, ਭੱਜ ਦੌੜ ਮਚ ਜਾਂਦੀ ਹੈ, 5 ਲੋਕ ਇਸ ਦੇ ਵਿੱਚ ਮੌਤ ਦਾ ਸ਼ਿਕਾਰ ਹੋ ਜਾਂਦੇ ਨੇ। ਤੇ ਇਹਦੇ ਵਿੱਚ ਇਹ ਵੀ ਦੱਸਿਆ ਕਿ 5-5 ਕਿਲੋ ਦੇ 7 ਗੈਸ ਸਲੰਡਰ ਵੀ ਬੱਸ ਦੇ ਵਿੱਚ ਪਏ ਸੀ। ਜੇ ਕਿਤੇ ਉਹ ਗੈਸ ਸਲੰਡਰ ਵੀ ਫਟ ਜਾਂਦੇ ਤਾਂ ਹਾਦਸਾ ਹੋਰ ਵੀ ਵੱਡਾ ਹੋ ਸਕਦਾ ਸੀ ਔਰ ਮੌਤਾਂ ਦਾ ਅੰਕੜਾ ਹੋਰ ਵੀ ਜ਼ਿਆਦਾ ਵੱਧ ਸਕਦਾ ਸੀ। ਪਰ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਉਹ ਗੈਸ ਸਲੰਡਰ ਨਹੀਂ ਫਸੇ। ਪਰ ਅਫਸੋਸ ਨਾਲ ਇਹ ਵੀ ਹੈ ਕਿ 5 ਕੀਮਤੀ ਜਾਨਾਂ ਚਲੀਆਂ ਗਈਆਂ, ਜਿਹਦੇ ਵਿੱਚ ਦੋ ਨਿੱਕੇ ਬੱਚੇ ਵੀ ਸ਼ਾਮਿਲ ਸੀ, ਦੋ ਮਹਿਲਾਵਾਂ ਸ਼ਾਮਿਲ ਨੇ, ਇੱਕ ਨੌਜਵਾਨ। ਇਸ ਤਰੀਕੇ ਦੇ ਨਾਲ ਕੁੱਲ 5 ਲੋਕਾਂ ਦੀ ਜਾਨ ਚਲੀ ਗਈ ਹੈ। ਖਿੜਕੀਆਂ ਨੂੰ ਉਸ ਤੋਂ ਬਾਅਦ ਤੋੜਿਆ ਗਿਆ, ਤੋੜਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਐਮਰਜੈਂਸੀ ਗੇਟ ਜੋ ਹੁੰਦਾ ਹੈ ਉਹ ਨਹੀਂ ਖੁੱਲ ਪਾਇਆ। ਇਸ ਕਰਕੇ ਮੌਤਾਂ ਦਾ ਅੰਕੜਾ ਵਧਿਆ। ਔਰ ਦੱਸਿਆ ਇਹ ਵੀ ਜਾ ਰਿਹਾ ਕਿ ਇਸ ਦੇ ਵਿੱਚ ਸਵਾਰੀਆਂ ਤੁੰਨੀਆਂ ਹੋਈਆਂ ਸੀ, ਸਲੀਪਰ ਬੱਸ ਹੈ, ਬੈਠਣ ਵਾਲੀਆਂ ਸਵਾਰੀਆਂ ਵੀ ਸੀ ਤੇ ਉਹਦੇ ਉੱਤੇ ਜਿਹੜੇ ਸਲੀਪਰ ਬਣੇ ਹੁੰਦੇ ਆ ਪੈਣ ਵਾਸਤੇ ਹੁੰਦੀਆਂ ਨੇ ਸਵਾਰੀਆਂ, ਉਹ ਵੀ ਬੱਸ ਪੂਰੇ ਤਰੀਕੇ ਦੇ ਨਾਲ ਖਚਾ ਖਚ ਭਰੀ ਹੋਈ ਸੀ। ਉਸ ਤੋਂ ਬਾਅਦ ਜਿਵੇਂ ਹੀ ਧੂਆਂ ਆਉਂਦਾ, ਉਸ ਵੇਲੇ ਜ਼ਿਆਦਾਤਰ ਲੋਕ ਸੁੱਤੇ ਹੋਏ ਸੀ, ਤਾਂ ਜਿਵੇਂ ਹੀ ਧੂਆਂ ਆਉਂਦਾ, ਉਹਨਾਂ ਨੂੰ ਉਸ ਧੂਏ ਦੀ ਸਮੈਲ ਆਉਂਦੀ ਹੈ ਤਾਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ਜਿਵੇਂ ਹੀ ਭੱਜਦੇ ਨੇ, ਜਿਹੜਾ ਪਾਥਵੇ ਹੁੰਦਾ, ਜਿਹੜਾ ਵਿੱਚ ਰਸਤਾ ਹੁੰਦਾ, ਯਾਨੀ ਕਿ ਸੱਜੇ ਔਰ ਖੱਬੇ ਵਾਲੀਆਂ ਜਿਹੜੀਆਂ ਸੀਟਾਂ ਹੁੰਦੀਆਂ, ਵਿਚਾਲੇ ਤੁਰਨ ਵਾਸਤੇ ਰਸਤਾ ਹੁੰਦਾ, ਉਹਦੇ ਵਿੱਚ ਬੈਗ ਰੱਖੇ ਹੋਏ ਸੀ। ਉਸ ਦੇ ਵਿੱਚ ਲੋਕਾਂ ਨੇ ਆਪਣੇ ਬੈਗੇਜ ਰੱਖੇ ਹੋਏ ਸੀ, ਸਮਾਨ ਰੱਖਿਆ ਹੋਇਆ ਸੀ। ਇਸ ਕਰਕੇ ਲੋਕਾਂ ਨੂੰ ਬਾਹਰ ਵੱਲ ਨਿਕਲਣ ਦੇ ਵਿੱਚ ਵੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਪਰ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋਕਾਂ ਨੇ ਭੱਜ ਕੇ ਆਪਣੀ ਜਾਨ ਬਚਾਈ, ਲੇਕਿਨ ਪੰਜ ਲੋਕ ਬੜੇ ਬਦਕਿਸਮਤ ਸੀ, ਉਹ ਆਪਣੀ ਜਾਨ ਨਹੀਂ ਬਚਾ ਸਕੇ ਔਰ ਇਹ ਇਸ ਹਾਦਸੇ ਦਾ ਸ਼ਿਕਾਰ ਹੋ ਗਏ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਿੰਦੇ ਹਾਂ, ਜਿਹੜੇ ਲੋਕ ਹੁਣੇ-ਹੁਣੇ ਸਾਡੇ ਨਾਲ ਜੁੜੇ ਨੇ, ਕੀ ਹੋਇਆ ਕੀ ਹੈ। ਬੀਤੇ ਦਿਨ ਬਿਹਾਰ ਦੇ ਬੇਗੂਸਰਾਏ ਤੋਂ ਇਹ ਬੱਸ ਚੱਲੀ ਸੀ ਤੇ ਅੱਜ ਇਸ ਨੇ ਸ਼ਾਮ ਨੂੰ ਦਿੱਲੀ ਪਹੁੰਚਣਾ ਸੀ, ਪਰ ਬਿਹਾਰ ਤੋਂ ਦਿੱਲੀ ਦੇ ਰਾਸਤੇ ਦੇ ਵਿੱਚ ਜਦ ਉੱਤਰ ਪ੍ਰਦੇਸ਼ ਦੇ ਵਿੱਚੋਂ Lucknow ਦੇ ਵਿੱਚੋਂ ਬੱਸ ਜਾ ਰਹੀ ਸੀ ਤਾਂ Lucknow ਦੇ ਰਿੰਗ ਰੋਡ ਦੇ ਉੱਤੇ ਇਸ ਬੱਸ ਦੇ ਵਿੱਚ ਅੱਗ ਲੱਗ ਜਾਂਦੀ ਹੈ। ਇਸ ਬੱਸ ਦੇ ਵਿੱਚ ਦੱਸਿਆ ਜਾ ਰਿਹਾ ਕਿ 80 ਦੇ ਕਰੀਬ ਸਵਾਰੀਆਂ ਸੀ ਔਰ ਜਦੋਂ ਅੱਗ ਲੱਗਦੀ ਹੈ ਤਾਂ ਭਗਦੜ ਮਚ ਜਾਂਦੀ ਹੈ, ਚੀਕ ਚਿਹਾੜਾ ਮਚ ਜਾਂਦਾ ਹੈ। ਲੋਕ ਬਾਹਰ ਨਿਕਲਣ ਦੀ ਜੱਦੋ-ਜਹਿਦ ਕਰਦੇ ਨੇ, ਕਈ ਲੋਕ ਡਿੱਗ ਜਾਂਦੇ ਨੇ, ਲੋਕ ਉਹਨਾਂ ਨੂੰ ਮਿੱਧ ਕੇ ਹੀ ਅੱਗੇ ਲੰਘ ਜਾਂਦੇ ਨੇ। ਉਹ ਲੋਕ ਖੁਸ਼ਕਿਸਮਤ ਸੀ ਜਿਨ੍ਹਾਂ ਦੀ ਜਾਨ ਬਚ ਗਈ, ਪਰ ਅਫਸੋਸ ਔਰ ਬਦਕਿਸਮਤ ਲੋਕ ਨੇ ਉਹ ਪੰਜ ਲੋਕ ਜਿਨ੍ਹਾਂ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਉਹਨਾਂ ਪੰਜ ਲੋਕਾਂ ਦੇ ਵਿੱਚ ਦੋ ਛੋਟੇ ਬੱਚੇ ਸ਼ਾਮਿਲ ਨੇ, ਦੋ ਮਹਿਲਾਵਾਂ ਨੇ ਤੇ ਇੱਕ ਨੌਜਵਾਨ ਵੀ ਸ਼ਾਮਿਲ ਹੈ। ਤਾਂ ਦੋ ਤਸਵੀਰਾਂ ਇਸ ਵਕਤ ਤੁਹਾਡੇ ਸਾਹਮਣੇ ਨੇ, ਚੱਲਦੀ ਬੱਸ ਨੂੰ ਜਦੋਂ ਅੱਗ ਲੱਗੀ, ਪੁਲ ਦੇ ਉੱਤੇ ਖੜੀ ਵੀ ਤੁਹਾਨੂੰ ਰਿੰਗ ਰੋਡ ਦੇ ਉੱਤੇ ਦਿਖਾਈ ਦੇ ਰਹੀ ਹੈ, ਤੇ ਦੂਸਰੀ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਬੱਸ ਦਾ ਸਿਰਫ ਇਸ ਵਕਤ ਢਾਂਚਾ ਰਹਿ ਗਿਆ। ਪੂਰੇ ਤਰੀਕੇ ਦੇ ਨਾਲ ਬੱਸ ਸੜ ਕੇ ਸੁਆਹ ਹੋ ਗਈ ਹੈ, ਖਾਕ ਹੋ ਗਈ ਹੈ। ਅੰਦਰ ਜਿੰਨਾ ਸਮਾਨ ਪਿਆ ਸੀ ਲੋਕਾਂ ਦਾ, ਉਹ ਵੀ ਸਾਰਾ ਸੜ ਕੇ ਸੁਆਹ ਹੋ ਗਿਆ। ਲੋਕੀ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ। ਫਾਇਰ ਬ੍ਰਿਗੇਡ ਅੱਧੇ ਪੌਣੇ ਘੰਟੇ ਦੇ ਵਿੱਚ ਮੌਕੇ ਤੇ ਪਹੁੰਚ ਗਈ ਸੀ, ਅੱਗ ਦੇ ਉੱਤੇ ਕਾਬੂ ਪਾਇਆ। ਲੇਕਿਨ ਜਦੋਂ ਬੱਸ ਦਾ ਫਿਰ ਮੁਆਇਨਾ ਕੀਤਾ ਗਿਆ ਤਾਂ ਅੰਦਰੋਂ ਮਿਲੀਆਂ ਪੰਜ ਮ੍ਰਿਤਕ ਦੇਹਾਂ ਜੋ ਪੂਰੇ ਤਰੀਕੇ ਦੇ ਨਾਲ ਸੜ ਚੁੱਕੀਆਂ ਸੀ।
क्लियर नहीं है अभी तो, अंदर घुस रहे हैं, देख रहे हैं, टीम दिख रहा है।